ਇੱਕ ਸੁੰਨੇ ਪਹਾੜੀ ਇਲਾਕੇ ਵਿੱਚ ਇੱਕ ਸੂਫ਼ੀ ਦਰਵੇਸ਼ ਰਹਿੰਦਾ ਸੀ। ਲੋਕ ਉਸਨੂੰ ਮੌਨ ਦਾ ਫ਼ਕੀਰ ਕਹਿੰਦੇ ਸਨ, ਕਿਉਂਕਿ ਉਹ ਘੱਟ ਬੋਲਦਾ ਸੀ, ਪਰ ਉਸਦੀ ਚੁੱਪ ਵਿੱਚ ਵੀ ਬਹੁਤ ਕੁਝ ਕਿਹਾ ਜਾਂਦਾ ਸੀ। ਉਸਦੇ ਦਰਬਾਰ ਵਿੱਚ ਕਈ ਚੇਲੇ ਰਹਿੰਦੇ ਸਨ, ਪਰ ਕੋਈ ਆਪਣੀ ਖੋਜ ਵਿੱਚ। ਉਹਨਾਂ ਵਿੱਚੋਂ ਇੱਕ ਚੇਲਾ ਐਸਾ ਸੀ ਜਿਸਦੀ ਜ਼ੁਬਾਨ ਕਦੇ ਥੱਕਦੀ ਨਹੀਂ ਸੀ। ਉਹ ਬੋਲਦਾ ਤਾਂ ਲੱਗਦਾ ਜਿਵੇਂ ਉਸਦਾ ਸਾਹ ਸ਼ਬਦਾਂ ਨਾਲ ਹੀ ਚੱਲਦਾ ਹੋਵੇ। ਸਵੇਰੇ ਅੱਖ ਖੁੱਲ੍ਹਦੀ ਤਾਂ ਗੱਲਾਂ, ਰਾਤ ਨੂੰ ਸੌਣ ਤੋਂ ਪਹਿਲਾਂ ਗੱਲਾਂ। ਉਹ ਹਰ ਸਮੇਂ ਦੀ ਕਹਾਣੀ ਦੱਸਦਾ, ਪਰ ਅਸਲ ਵਿੱਚ ਹਰ ਕਹਾਣੀ ਵਿੱਚ ਆਪਣੀ ਹੀ ਮਹਾਨਤਾ ਜੋੜ ਲੈਂਦਾ। ਉਹ ਅਕਸਰ ਕਹਿੰਦਾ, "ਮੈਂ ਆਮ ਇਨਸਾਨ ਨਹੀਂ, ਮੈਂ ਸਭ ਕੁਝ ਛੱਡ ਕੇ ਆਇਆ ਹਾਂ। ਤੁਸੀਂ ਸਾਰੇ ਤਾਂ ਇੱਥੇ ਆਸਾਨੀ ਨਾਲ ਰਹਿ ਰਹੇ ਹੋ।" ਦੂਜੇ ਚੇਲੇ ਚੁੱਪ ਰਹਿੰਦੇ, ਪਰ ਫ਼ਕੀਰ ਸਭ ਕੁਝ ਵੇਖਦਾ ਸੀ। ਇੱਕ ਦਿਨ ਫ਼ਕੀਰ ਨੇ ਸਭ ਨੂੰ ਕਿਹਾ, "ਇੱਕ ਮਹੀਨੇ ਲਈ ਹਰ ਕੋਈ ਇੱਕ ਸੰਕਲਪ ਲਵੇ। ਜੋ ਟਿਕ ਗਿਆ, ਉਹ ਆਪਣੇ ਆਪ ਨੂੰ ਜਾਣ ਲਵੇਗਾ।" ਕਿਸੇ ਨੇ ਉਪਵਾਸ ਲਿਆ, ਕਿਸੇ ਨੇ ਰਾਤ ਦੀ ਇਬਾਦਤ। ਪਰ ਉਹ ਬੋਲਣ ਵਾਲਾ ਚੇਲਾ ਫ਼ਕੀਰ ਕੋਲ ਗਿਆ। "ਮੈਨੂੰ ਤੁਸੀਂ ਖ਼ੁਦ ਸੰਕਲਪ ਦਿਓ, ਮੈਂ ਆਮ ਨਹੀਂ ਹਾਂ।" ਫ਼ਕੀਰ ਨੇ ਉਸਨੂੰ ਦੇਖਿਆ, ਜਿਵੇਂ ਉਸਦੇ ਅੰਦਰ ਚੱਲ ਰਹੀ ਭੀੜ ਨੂੰ ਵੇਖ ਰਿਹਾ ਹੋਵੇ। ਫਿਰ ਹੌਲੀ ਕਿਹਾ, "ਤੂੰ ਇੱਕ ਮਹੀਨਾ ਚੁੱਪ ਰਹੇਂਗਾ।" ਚੇਲੇ ਨੂੰ ਹਾਸਾ ਆ ਗਿਆ, "ਇਹ ਤਾਂ ਬੱਚਿਆਂ ਵਾਲੀ ਗੱਲ ਹੈ।" ਪਰ ਫ਼ਕੀਰ ਨੇ ਕੁਝ ਨਹੀਂ ਕਿਹਾ। ਪਹਿਲੇ ਦਿਨ ਚੁੱਪ ਆਸਾਨੀ ਨਾਲ ਹੋ ਗਈ। ਦੂਜੇ ਦਿਨ ਭਾਰ ਬਣ ਗਿਆ। ਤੀਜੇ ਦਿਨ ਮਨ ਅੰਦਰੋਂ ਚੀਖਣ ਲੱਗਾ। ਚੌਥੇ ਦਿਨ ਉਸਨੂੰ ਲੱਗਿਆ ਜਿਵੇਂ ਉਹ ਖ਼ੁਦ ਨੂੰ ਗੁਆ ਰਿਹਾ ਹੈ। ਉਹ ਬੋਲ ਨਹੀਂ ਸਕਦਾ ਸੀ, ਪਰ ਅੰਦਰ ਗੱਲਾਂ ਦਾ ਤੂਫ਼ਾਨ ਸੀ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ, ਉਹ ਬਾਹਰ ਨਹੀਂ, ਅੰਦਰੋਂ ਬਹੁਤ ਜ਼ਿਆਦਾ ਬੋਲਦਾ ਹੈ। ਕੁਝ ਦਿਨਾਂ ਬਾਅਦ ਉਹ ਜੰਗਲ ਵੱਲ ਚਲਿਆ ਗਿਆ, ਕਿਸੇ ਨੂੰ ਕੁਝ ਕਹੇ ਬਿਨਾਂ। ਦਿਨ ਲੰਘਦੇ ਗਏ, ਹਫ਼ਤੇ, ਫਿਰ ਮਹੀਨੇ। ਸਾਰੇ ਮੰਨ ਬੈਠੇ ਕਿ ਉਹ ਮਰ ਗਿਆ ਹੈ। ਪਰ ਫ਼ਕੀਰ ਹਰ ਸਵੇਰੇ ਆਸਮਾਨ ਵੱਲ ਤੱਕਦਾ ਤੇ ਮੁਸਕਰਾਉਂਦਾ। 3 ਮਹੀਨੇ ਬਾਅਦ ਇੱਕ ਸ਼ਾਮ ਉਹ ਚੇਲਾ ਵਾਪਸ ਆਇਆ। ਉਹੀ ਕੱਪੜੇ, ਪਰ ਅੱਖਾਂ ਜਿਵੇਂ ਕੋਈ ਝੀਲ, ਚਿਹਰਾ ਜਿਵੇਂ ਸਮਾਂ ਠਹਿਰ ਗਿਆ ਹੋਵੇ। ਉਹ ਬੋਲਦਾ ਸੀ, ਪਰ ਉਸਦੇ ਸ਼ਬਦਾਂ ਵਿੱਚ ਸ਼ੋਰ ਨਹੀਂ ਸੀ। ਉਹ ਸੁਣਦਾ ਸੀ, ਪਰ ਜਵਾਬ ਦੇਣ ਦੀ ਤੜਫ਼ ਨਹੀਂ ਸੀ। ਉਹ ਫ਼ਕੀਰ ਕੋਲ ਆਇਆ, ਚਰਨ ਛੂਹੇ ਤੇ ਕਿਹਾ, "ਮੈਂ ਹੁਣ ਵੀ ਮੌਨ ਹਾਂ।" ਫ਼ਕੀਰ ਨੇ ਕਿਹਾ, "ਹੁਣ ਤੂੰ ਮੌਨ ਨਹੀਂ, ਮੌਨ ਤੈਨੂੰ ਜੀ ਰਿਹਾ ਹੈ।" ਚੇਲੇ ਨੇ ਕਿਹਾ, "ਜਦ ਅੰਦਰ ਚੁੱਪ ਹੋ ਗਈ ਤਾਂ ਬਾਹਰ ਦੀਆਂ ਆਵਾਜ਼ਾਂ ਸੰਗੀਤ ਬਣ ਗਈਆਂ।" ਫ਼ਕੀਰ ਨੇ ਸਿਰ ਹਿਲਾਇਆ, "ਜੋ ਬੋਲਣ ਤੋਂ ਮੁਕਤ ਹੋ ਗਿਆ, ਉਹ ਜੀਵਨ ਤੋਂ ਨਹੀਂ, ਦੁੱਖ ਤੋਂ ਮੁਕਤ ਹੋ ਗਿਆ।" ਅੰਦਰਲੀ ਸੱਚਾਈ। ਵਿਅਰਥ ਦਾ ਬੋਲਣ ਸਾਨੂੰ ਸੰਸਾਰ ਨਾਲ ਨਹੀਂ ਜੋੜਦਾ, ਇਹ ਸਾਨੂੰ ਆਪਣੇ ਆਪ ਤੋਂ ਦੂਰ ਕਰਦਾ ਹੈ। ਜਿਸ ਦਿਨ ਅੰਦਰ ਚੁੱਪ ਉਤਰੇ, ਉਸ ਦਿਨ ਬਾਹਰ ਦੀ ਦੁਨੀਆ ਆਪਣੇ ਆਪ ਠਹਿਰ ਜਾਂਦੀ ਹੈ। ਇੱਦਾਂ ਦੀਆਂ ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਚੰਗੀ ਲੱਗੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।